ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲੇ ਹਾਂ ਜੀ ਆਪਾਂ ਅੜੀਸਰ ਗੁਰਦੁਆਰਾ ਬਰਨਾਲਾ, ਧੌਲਾ ਪਿੰਡ ਦੇ ਨਾਲ ਜੀ। ਦਿਖਾਉਂਦੇ ਤੁਹਾਨੂੰ ਵੀ, ਕਰਾਉਂਦੇ ਗੁਰੂ ਘਰ ਦੇ ਦਰਸ਼ਨ ਜੀ। ਚਾਰ ਦੇ ਕਰੀਬ ਟਾਈਮ ਹੋ ਗਿਆ, ਹੁਣ ਲੱਗੇ ਆਪਾਂ ਪੰਜਾਂ ਬਾਣੀਆਂ ਦਾ ਨਿਤਨੇਮ ਕਰਨ। ਨਿਤਨੇਮ ਕਰਕੇ ਫਿਰ ਚਾਲੇ ਪਾਉਂਦੇ ਆ ਜੀ ਗੁਰੂ ਘਰ ਨੂੰ। ਅੜੀਸਰ ਗੁਰਦੁਆਰਾ, ਪਾਤਸ਼ਾਹੀ ਨੌਵੀਂ, ਦਿਖਾਉਂਦੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਜੀ। ਹੁਣ ਕਰਨ ਲੱਗੇ ਆਪਾਂ ਪੰਜਾਂ ਬਾਣੀਆਂ ਦਾ ਨਿਤਨੇਮ ਜੀ। ਹਾਂਜੀ, ਪਹੁੰਚ ਗਏ ਅਸੀਂ ਮਲੌਦ, ਪਹੁੰਚਣੇ ਵਾਲੇ ਆ ਜੀ ਬਸ। ਤੇ ਉਰੇ ਤਾਂ ਆਪਣਾ ਰਹਿ ਗਿਆ ਘੰਟੇ ਦਾ ਸਫ਼ਰ ਰਹਿ ਗਿਆ ਜੋਤ, ਇੱਕ ਘੰਟੇ ਦਾ ਸਫ਼ਰ ਰਹਿ ਗਿਆ।
ਹਾਂਜੀ ਹਾਂ।
ਅਸੀਂ ਜਾਣੀ ਆਪਾਂ ਮੈਂ ਕਹਿੰਦਾ ਤਿੰਨੇ ਪਹਿਲੀ ਵਾਰ ਚੱਲੇ ਹੈ ਵੀ, ਪਹਿਲੀ ਵਾਰੇ ਤੂੰ ਜੋਤ ਪਹਿਲੀ ਵਾਰ ਚੱਲੇ ਆ ਜੀ ਅਸੀਂ ਗੁਰੂ ਮਹਾਰਾਜ ਉੱਥੇ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਨਾ, ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਜੀ।
ਹਾਂਜੀ ਹਾਂ, ਪਹਿਲੀ ਵਾਰ ਹਾਂਜੀ। ਮੈਂ ਵੀ ਪਹਿਲੀ ਵਾਰ ਚੱਲਿਆ ਜੀ। ਹਾਂਜੀ ਹਾਂ।
ਤੇ ਤੁਹਾਨੂੰ ਉੱਥੇ ਦਾ ਇਤਿਹਾਸ ਵੀ ਦੱਸਾਂਗੇ। ਤੇ ਮਿੱਠੀ ਮਿੱਠੀ ਜਿਹੀ ਧੁੱਪ ਆ ਗਈ ਜੀ ਹੁਣ, ਤੇ ਬਹੁਤ ਸੋਹਣਾ ਮੌਸਮ ਵਧੀਆ ਸਵੇਰ ਟਾਈਮ। ਤੇ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਅੜੀਸਰ। ਹਾਂਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਅੜੀਸਰ ਸਾਹਿਬ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਵੀ ਕਰਾਉਣੇ ਆ ਜੀ। ਤੇ ਧੌਲਾ ਪਿੰਡ ਤੋਂ ਸੜਕ ਆਉਂਦੀ ਸਿੱਧੀ ਰੋਡ ਤੋਂ। ਤੇ ਅੱਗੇ ਤੁਹਾਨੂੰ ਆਪਾਂ ਕਰਾਉਣੇ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ। ਉਹ ਪਾਰਕਿੰਗ ਪਾਰਕਿੰਗ ਚ ਲਾਉਣੇ ਆ ਗੱਡੀ। ਐਤਵਾਰ ਨੂੰ ਤਾਂ ਕਹਿੰਦੇ ਸੰਗਤ ਬਹੁਤ ਆਉਂਦੀ ਹੈ, ਵੈਸੇ ਇਹਨਾਂ ਨੇ ਪਾਇਆ ਵੀ ਹੈ ਨੈੱਟ ਪਰ ਵੀ ਐਤਵਾਰ ਨੂੰ ਸੰਗਤ ਬਹੁਤ ਹੁੰਦੀ ਹੈ। ਦੇਖੋ ਸੰਗਤ ਦੱਸ ਰਹੇ ਆ। ਗੱਡੀ ਕਰਦੇ ਹੁਣ ਪਾਰਕਿੰਗ ਜੀ, ਅੱਗੇ ਦਿਖਾਉਂਦੇ ਤੁਹਾਨੂੰ ਫਿਰ। ਪਹੁੰਚ ਗਏ ਜੀ ਆਪਾਂ, ਤੁਹਾਨੂੰ ਪਹਿਲਾਂ ਹੀ ਦੱਸਿਆ ਤਾਂ ਗੱਡੀ ਪਾਰਕਿੰਗ ਕਰਕੇ ਇੱਧਰ ਗੁਰਦੁਆਰਾ ਸਾਹਿਬ ਕਿੰਨੀ। ਆਹ ਦੇਖੋ ਜੀ, ਇੱਧਰ ਦੁਕਾਨਾਂ ਸਜੀਆਂ ਵੀਆਂ, ਲੱਡੂ ਨਾਲ ਦੀ ਨਾਲ ਵੱਟ ਕੇ ਦੇ ਰਹੇ ਆ। ਤੇ ਇੱਧਰ ਰੜਕਾ ਝਾੜੂ ਸਫਾਈ ਹੋ ਰਹੀ ਆ। ਗੁਰਦੁਆਰਾ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਇੱਧਰ ਨਾਲੇ ਜੀ ਜੋੜਾ ਘਰ ਬਣਿਆ ਪਿਆ ਜੀ। ਤੇ ਫਿਰ ਆਪਾਂ ਬੂਟ ਖੋਲ੍ਹ ਕੇ ਅੱਗੇ ਦਿਖਾਉਂਦੇ ਆ ਜੀ ਤੁਹਾਨੂੰ। ਬਹੁਤ ਸੋਹਣੇ ਇੱਧਰ ਦਰਖਤ ਲੱਗੇ ਵੇ। ਕਰਾਉਂਦੇ ਅੱਗੇ ਗੁਰੂ ਘਰ ਮਹਾਰਾਜ ਦੇ ਦਰਸ਼ਨ। ਇੱਧਰ ਦੇ ਘਰ ਹੈ ਜੀ ਨਾਲੇ ਜੋੜਾ ਘਰ ਦੇ ਨਾਲ ਦੇ ਘਰ। ਇੱਧਰ ਅੰਦਰ ਗੁਰਦੁਆਰਿਆਂ ਦੀ ਦੁਕਾਨ ਹੈ ਜੀ, ਰੁਮਾਲਾ ਸਾਹਿਬ ਹੋਰ ਸਮਾਨ ਦੀ। ਆਹ ਦੇ ਘਰ ਹੈ ਜੀ ਇੱਧਰ। ਤੇ ਆਪਾਂ ਹੁਣ ਚੱਲਦੇ ਹਾਂ। ਔਖੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸੰਭਾਲੇ। ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੀ, ਕੰਮ ਚੱਲ ਰਿਹਾ, ਮਿਸਤਰੀ ਲੱਗੇ ਹੋਏ ਆ ਜੀ, ਪੱਥਰ ਦਾ ਕੰਮ ਚੱਲ ਰਿਹਾ। ਇਤਿਹਾਸ ਆ ਜੀ।
ਹਾਂਜੀ, ਪੜ੍ਹ ਸਕਦੇ ਹੋ ਤੁਸੀਂ ਰੋਕ ਕੇ ਇਤਿਹਾਸ ਜੀ। ਬਾਕੀ ਅੱਗੇ ਕਰਾਉਣੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ। ਇਹ ਵੀ ਇਤਿਹਾਸ ਆ ਜੀ, ਤੇ ਇੱਧਰ ਥੋੜ੍ਹਾ ਜਿਹਾ ਇਤਿਹਾਸ ਲੰਬਾ ਸਾਰਾ ਦੱਸਿਆ ਗਿਆ ਜੀ, ਤੇ ਇਹ ਵੀ ਤੁਹਾਨੂੰ ਕਰਾਉਣੇ ਦਰਸ਼ਨ ਜੀ। ਇਤਿਹਾਸ ਤੁਸੀਂ ਪੜ੍ਹ ਸਕਦੇ ਆ ਜੀ ਰੋਕ ਕੇ ਵੀਡੀਓ। ਅੱਗੇ ਹੁਣ ਕਰਦੇ ਆਪਾਂ ਗੁਰੂ ਘਰ ਦੇ ਦਰਸ਼ਨ। ਆ ਜਾਓ ਜੀ, ਸੰਗਤਾਂ ਆ ਰਹੀਆਂ ਜੀ। ਇੱਧਰ ਮਿਸਤਰੀ ਲੱਗੇ ਹੋਏ, ਮਾਰਬਲ ਦਾ ਕੰਮ ਚੱਲਦਾ। ਉੱਨੀ ਸੌ ਸਤਾਨਵੇਂ ਚ ਹੈ ਨਾ ਗੁਰਦੁਆਰਾ ਸਾਹਿਬ ਦੀ ਉਹ ਜੀ ਨਾਮ ਕਿੱਥੇ ਗਏ ਤੇ ਆਪਾਂ ਜ਼ਿਆਦਾ ਕਰਾਉਣੇ ਆ ਜੀ। ਉੱਧਰ ਵੀ ਕੰਮ ਚੱਲ ਰਿਹਾ ਗੁਰੂ ਘਰ ਦਾ, ਜਾਣੀ ਇਮਾਰਤਾਂ ਦਾ ਕੰਮ ਚੱਲ ਰਿਹਾ ਜੀ। ਜਿਉਂ ਸੰਗਤ ਜੁੜਦੀ ਹੈ ਜੀ, ਜਿਵੇਂ ਜਿਵੇਂ ਦਸਵੰਧ ਕੱਢਦੀ ਜਾਂਦੀ ਹੈ ਸੰਗਤ ਜੀ। ਇੱਧਰ ਵੀ ਗੁਰੂ ਘਰ ਦਾ ਇਤਿਹਾਸ ਲਿਖਿਆ ਹੋਇਆ ਜੀ ਬੋਰਡ ਤੇ, ਇਹ ਵੀ ਤੁਸੀਂ ਪੜ੍ਹ ਸਕਦੇ ਆ ਜੀ। ਤੇ ਉੱਧਰ ਬੀਬੀਆਂ ਵੱਲੋਂ ਪ੍ਰਸ਼ਾਦਾ ਪਕਾਇਆ ਜਾਂਦਾ, ਦਿਖਾਵਾਂਗੇ ਤੁਹਾਨੂੰ। ਇੱਧਰ ਲੰਗਰ ਹਾਲ ਆ ਜੀ। ਤੇ ਆ ਜਾਓ ਹੁਣ ਆਪਾਂ ਚੱਲਦੇ ਹਾਂ ਗੁਰੂ ਦੇ ਦਰਬਾਰ ਸਾਹਿਬ। ਬਹੁਤ ਸੰਗਤਾਂ ਆ ਰਹੀਆਂ ਦੂਰੋਂ ਦੂਰੋਂ ਜੀ। ਇਹ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ। ਆ ਜਾਓ ਜੀ। ਗੁਰਦੁਆਰਾ ਸਾਹਿਬ ਦਾ ਕੰਮ ਹਜੇ ਇਮਾਰਤ ਦਾ ਚੱਲ ਰਿਹਾ, ਨਾਲ ਦੀ ਨਾਲ ਇੱਧਰ ਵੀ ਚੱਲ ਰਿਹਾ। ਤੇ ਅੱਗੇ ਆ ਐਤਵਾਰ ਨੂੰ ਕਹਿੰਦੇ ਸੰਗਤ ਦਾ ਉਰੇ ਬਹੁਤ ਇਕੱਠ ਹੁੰਦਾ। ਤੁਸੀਂ ਕੋਈ ਵੀ ਦਿਨ ਆ ਸਕਦੇ ਹੋ, ਜ਼ਰੂਰੀ ਨਹੀਂ ਵੀ ਐਤਵਾਰ ਨੂੰ। ਐਤਵਾਰ ਨੂੰ ਤਾਂ ਆਪਣੇ ਮਤਲਬ ਕਿਸੇ ਨੂੰ ਜਿੱਕਣਾ ਡਿਊਟੀ ਜਾਂਦੇ, ਕੋਈ ਕੋਈ ਵੀ ਕੰਮ ਆ ਵੀ ਹੋਰ ਦਿਨ ਛੁੱਟੀ ਨਹੀਂ, ਦਫ਼ਤਰ ਜਾਂ ਪੜ੍ਹਨ ਵਾਲਾ ਹੋਰ ਮਤਲਬ ਆ ਸਕਦੇ। ਨਹੀਂ ਤੁਸੀਂ ਸੱਤਾਂ ਦਿਨਾਂ 'ਚ ਕੋਈ ਦਿਨ ਆ ਸਕਦੇ ਆ, ਜ਼ਰੂਰੀ ਨਹੀਂ ਵੀ ਐਤਵਾਰ ਨੂੰ ਹੀ ਆਉਣਾ। ਹੁਕਮਨਾਮਾ ਸਾਹਿਬ। ਹਾਂਜੀ, ਕਰਾਉਣੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ। ਸੰਗਤਾਂ ਦਾ ਇਕੱਠ।
ਦਾ ਦਰਬਾਰ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧੀ ਆਵੇ ਧਾਈ, ਸਭ ਥਾਈ ਹੋਏ ਸਹਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਨੌਵੇਂ ਪਾਤਸ਼ਾਹੀ ਦਾ ਦਰਬਾਰ ਆ। ਸੰਗਤਾਂ ਜੀ ਕਰੋ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਲਓ ਜੀ ਸਾਧ ਸੰਗਤ, ਲਓ ਜੀ ਕਰੋ ਮਹਾਰਾਜ ਦੇ ਦਰਸ਼ਨ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਸੰਗਤਾਂ ਵੀ ਵੱਧ ਚੜ੍ਹ ਕੇ ਹਾਜ਼ਰੀਆਂ ਲਵਾ ਰਹੀਆਂ ਜੀ। ਵਾਹਿਗੁਰੂ। ਗੁਰਦੁਆਰਾ ਅੜੀਸਰ ਸਾਹਿਬ। ਵਾਹਿਗੁਰੂ। ਬਾਕੀ ਤੁਹਾਨੂੰ ਬਾਹਰ ਸਰੋਵਰ ਸਾਹਿਬ ਆ ਤੇ ਨਾਲੇ ਦੇਗ ਕੱਟੀ ਜਾਂਦੀ ਹੈ ਜੀ ਪ੍ਰਸ਼ਾਦ, ਉਹ ਵੀ ਦਿਖਾਉਂਦੇ ਤੁਹਾਨੂੰ ਬਾਹਰ ਜੀ। ਵੱਧ ਚੜ੍ਹ ਕੇ ਸੰਗਤਾਂ ਹਾਜ਼ਰੀਆਂ ਲਵਾ ਰਹੀਆਂ ਜੀ ਗੁਰੂ ਘਰ। ਵਾਹਿਗੁਰੂ। ਇੱਧਰ ਬਾਹਰ ਨਿਕਲਦੇ ਆ ਜੀ ਗੇਟ ਰਾਹੀਂ। ਸੰਗਤਾਂ ਇੱਧਰ ਬੈਠ ਕੇ ਵੀ ਨਾਮ ਜਪਦੀਆਂ, ਸਿਮਰਨ ਕਰਦੀਆਂ। ਤੇ ਅੰਦਰ ਇੱਧਰ ਦਰਬਾਰ ਸਾਹਿਬ, ਇੱਧਰ ਸਰੋਵਰ ਸਾਹਿਬ ਆ ਜੀ, ਸਰੋਵਰ। ਵਾਹਿਗੁਰੂ। ਇਮਾਰਤਾਂ ਦਾ ਕੰਮ ਚੱਲੀ ਜੀ। ਸਤਿਨਾਮ ਵਾਹਿਗੁਰੂ ਜੀ। ਉੱਧਰ ਦੇਖ ਕਰਦੇ ਆ ਜੀ। ਇੱਧਰ ਸਰੋਵਰ ਸਾਹਿਬ ਆ ਜੀ। ਆ ਬੱਚੇ ਬੈਠੇ ਆ ਜੀ। ਨਾਲੇ ਲੰਗਰ ਹਾਲ ਆ ਇੱਧਰ ਜੀ, ਉਹ ਬੀਬੀਆਂ ਵਾਸਤੇ ਆ ਜੀ। ਇੱਧਰ ਬੀਬੀਆਂ ਵਾਸਤੇ ਮੱਛੀਆਂ ਫਿਰਦੀਆਂ ਜੀ। ਹੁਣ ਲੈਂਦੇ ਪ੍ਰਸ਼ਾਦ ਜੀ। ਪ੍ਰਸ਼ਾਦ ਲੈਂਦੇ ਹਾਂ, ਸੇਵਾ ਚੱਲਦੀ ਹਾਂ ਦੇ ਘਰ ਜੀ। ਦੇਗ ਲੈ ਲਈ ਜੀ, ਹੁਣ ਪ੍ਰਸ਼ਾਦ ਛਕ ਲਿਆ। ਤੇ ਇੱਧਰ ਆ ਲੰਗਰ ਹਾਲ ਜੀ। ਤੇ ਇੱਧਰ ਸੰਗਤ ਜਾ ਰਹੀ ਹੈ ਜੀ ਅੰਦਰ ਦਰਬਾਰ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਦੇਖੋ ਜੀ, ਲੰਗਰ ਦੀ ਇਮਾਰਤ ਦਾ ਵੀ ਕੰਮ ਚੱਲ ਰਿਹਾ ਜੀ। ਆਹ ਦੇਖੋ ਜੀ, ਚੱਲੀ ਜਾਂਦਾ ਬਿਲਡਿੰਗਾਂ ਦਾ ਕੰਮ ਵੀ।
ਇੱਧਰ ਟੂਟੀਆਂ ਲੱਗੀਆਂ ਵੀਆਂ, ਹੱਥ ਧੋਵੋ ਜੀ। ਤੇ ਸੰਗਤਾਂ ਖੜੀਆਂ ਉੱਧਰ, ਪ੍ਰਸ਼ਾਦਾ ਪਾਣੀ ਲੰਗਰ ਤਿਆਰ ਹੁੰਦਾ ਸੀ ਬੀਬੀਆਂ ਵੱਲੋਂ। ਸਰੋਵਰ ਲੰਗਰ ਹਾਲ ਸ਼ੈੱਡ ਪਾਇਆ ਵਾ ਜੀ। ਇੱਧਰ ਆਪਣਾ ਦਰਬਾਰ ਸਾਹਿਬ ਆ ਜਾਂਦਾ ਹੈ ਨਾ ਜੀ। ਤੇ ਆਹ ਦੇਖੋ ਜੀ, ਕਰੋ ਮਹਾਰਾਜ ਦੇ ਦਰਸ਼ਨ ਗੁਰਦੁਆਰਾ ਦੇ। ਦਰਬਾਰ ਸਾਹਿਬ ਆ ਗਿਆ ਇੱਧਰ ਜੀ ਹਨਾ। ਗੁਰਦੁਆਰੇ ਦਾ ਹਜੇ ਇਮਾਰਤਾਂ ਦਾ ਕੰਮ ਜਾਣੀ ਸਾਰਾ ਕੰਮ ਚੱਲ ਹੀ ਰਿਹਾ ਜੀ ਬਿਲਡਿੰਗ ਦਾ ਚਾਰੇ ਪਾਸੇ। ਦੇਖੋ ਬੀਬੀਆਂ ਵੱਲੋਂ ਉੱਧਰ ਸੇਵਾ ਕੀਤੀ ਜਾ ਰਹੀ ਹੈ ਲੰਗਰ 'ਚ ਪੂਰੀ ਜੀ। ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਜੀ। ਇੱਧਰ ਵੀ ਸੰਗਤਾਂ ਮੱਥਾ ਟੇਕ ਰਹੀਆਂ, ਦੇਖ ਰਹੀਆਂ। ਇੱਧਰ ਭਾਈ ਸਾਹਿਬ ਬੈਠੇ ਜੋ ਲੰਗਰ ਪਾਣੀ ਦਾ ਕਿੱਦਾਂ ਦਿੰਦੇ। ਇੱਧਰ ਬੀਬੀਆਂ ਵੱਲੋਂ ਪ੍ਰਸ਼ਾਦਿਆਂ ਦਾ ਚੱਲ ਰਹੀ ਹੈ ਸੇਵਾ ਜੀ। ਅੱਗੇ ਦਿਖਾਉਂਦੇ ਤੁਹਾਨੂੰ ਜੀ। ਉੱਧਰ ਪਾਠ ਬੁੱਕ ਕੀਤੇ ਜਾਂਦੇ ਆ, ਇੱਧਰ ਸਿੱਧਾ ਪਾਇਆ ਜਾਂਦਾ ਜੀ ਲੰਗਰ ਦਾ। ਸੇਵਾਦਾਰ ਬੈਠੇ ਆ ਜੀ।
ਬਾਬਾ ਉਹ ਜੋ ਇੱਕ ਢੋਲ ਕਹੀਂ ਉਧਰ ਆ ਦੇ
ਇਹ ਇਹ ਡੱਬੇ ਰੱਖੇ ਵੇ ਕਮਰੇ 'ਚ ਜੀ। ਇੱਧਰ ਕਮਰੇ 'ਚ ਕਿਆ ਜੀ? ਇਹ ਕਮਰੇ 'ਚ ਕਿਆ ਜੀ? ਮੈਂ ਕਿਹਾ
ਰੱਖੇ
ਕਮਰੇ 'ਚ ਕਿਆ ਇੱਧਰ ਜੀ?
ਪ੍ਰਸ਼ਾਦ ਪਿਆ ਜੀ, ਲੱਡੂਆਂ ਦਾ ਪ੍ਰਸ਼ਾਦ।
ਅੱਛਾ, ਵੀ ਸੰਗਤ ਬਾਅਦ ਦਿੰਦੇ ਹੋਣੇ ਜੀ।
ਹਾਂਜੀ, ਸੰਗਤ ਬਣਦੇ ਨੇ।
ਅੱਛਾ, ਵੰਡਣ ਵਾਸਤੇ ਰੱਖੇ।
ਜਿਹੜੇ ਡੱਬੇ ਚੜਾਉਂਦੇ ਆ ਜੀ, ਉਹ ਇੱਧਰ ਲਈ ਜਾਂਦੇ।
ਹਾਂਜੀ ਹਾਂਜੀ। ਅੱਛਾ, ਵੀ ਉਰੇ ਦੇ ਪ੍ਰਸ਼ਾਦ ਫਿਰ ਦੇਈ ਜਾਂਦੇ ਸੰਗਤ ਨੂੰ। ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਔਰ ਡੱਬੇ ਵੀ ਜ਼ਿਆਦਾ ਚੜ੍ਹਦੇ ਫਿਰ ਉਰੇ ਦੇ ਪ੍ਰਸ਼ਾਦ ਵੰਡਦੇ ਆ, ਕਹਿਣ ਦਾ ਮਤਲਬ ਡੱਬੇ ਲਿਆ ਕੇ ਇੱਧਰ ਰੱਖ ਦਿੰਦੇ, ਕਹਿਣ ਦਾ ਮਤਲਬ।
ਨਾ ਜੀ ਨਾ, ਵਰਤਾਈ ਜਾਂਦੇ।
ਓਕੇ ਜੀ, ਓਕੇ ਜੀ। ਆਇਓ ਇੱਧਰ ਜੀ, ਪ੍ਰਸ਼ਾਦ ਡੱਬਿਆਂ ਦਾ ਲਿਆ ਕੇ ਇੱਧਰ ਰੱਖੀ ਜਾਂਦੇ ਆ ਜੀ ਤੇ ਉਰੇ ਸੰਗਤ ਨੂੰ ਵਰਤਾਇਆ ਜਾਂਦਾ ਜੀ ਉਰੇ ਪ੍ਰਸ਼ਾਦ। ਇੱਧਰ ਬਾਬਾ ਜੀ ਪ੍ਰਸ਼ਾਦ ਲੈ ਲਿਓ, ਅੰਦਰ ਦੇ ਲੱਡੂਆਂ ਦਾ ਪ੍ਰਸ਼ਾਦ ਮਿਲਦਾ ਤੇ ਖੁੱਲੇ ਪੈਸੇ ਲੈਣੇ ਆ ਮਿਲ ਜਾਂਦੇ, ਪ੍ਰਸ਼ਾਦ ਮਿਲਦਾ ਅੰਦਰ ਤੇ।
ਅੰਦਰ ਪ੍ਰਸਾਦ।
ਹਾਂ, ਪ੍ਰਸ਼ਾਦ ਜਿਹੜੇ ਡੱਬੇ ਚੜ੍ਹਦੇ ਆ ਨਾ, ਫਿਰ ਉਰੇ ਲਿਆ ਕੇ ਰੱਖ ਦਿੰਦੇ ਇੱਧਰ ਤੇ ਉਰੇ ਫਿਰ ਪ੍ਰਸ਼ਾਦ ਦਿੰਦੇ ਆ ਜੀ ਇੱਧਰ ਤੇ ਖੁੱਲੇ ਪੈਸੇ ਮਿਲ ਜਾਂਦੇ ਆ ਉਰੇ। ਇਹ ਸਪੈਸ਼ਲ ਵੀ ਉੱਧਰ ਵੰਡਣੇ, ਉਰੇ ਜਿੰਨਾ ਵੀ ਚੜਾਵਾ ਚੜ੍ਹਦਾ ਉੱਧਰ ਪ੍ਰਸ਼ਾਦ ਦਾ, ਫਿਰ ਇੱਧਰ ਉਰੇ ਲਿਆ ਕੇ ਸੰਗਤ ਤੇ ਵੰਡ ਜਾਂਦਾ।
ਚੱਲ ਰਿਹਾ ਪ੍ਰਸ਼ਾਦਾ ਬੀਬੀਆਂ ਵੱਲੋਂ ਪੂਰਾ ਜੋਰਾਂ ਸ਼ੋਰਾਂ ਤੇ। ਤੇ ਦੋ ਤਵੀਆਂ ਚੱਲਦੀਆਂ ਜੀ, ਤਵੀਆਂ ਲਾ ਰਹੇ ਆ। ਤੇ ਇੱਧਰ ਆ ਜਨਰੇਟਰ ਖੜਾ ਹੈ, ਸਾਹਮਣੇ ਆਪਣਾ ਗੁਰੂ ਘਰ ਆ ਜੀ। ਤੇ ਇੱਧਰ ਲੰਗਰ ਹਾਲ ਤੁਹਾਨੂੰ ਅੱਗੇ ਹੁਣ ਪ੍ਰਸ਼ਾਦਾ ਛਕਦੇ ਆ ਜੀ। ਇੱਧਰ ਵੀ ਕੋਈ ਸਮਾਨ ਰੱਖਣੇ ਬਣਾਇਆ ਹੋਇਆ ਹੋਊਗਾ ਜੀ, ਸ਼ੈੱਡ ਇੱਧਰ ਵੀ ਪਾਇਆ ਹੋਇਆ। ਗੁਰੂ ਘਰ ਦਾ ਕੰਮ ਚੱਲੀ ਜਾਂਦਾ ਜੀ ਇਮਾਰਤਾਂ ਦਾ। ਆਹ ਲਓ ਜੀ, ਆਪਣਾ ਹੁਣ ਆਪਾਂ ਛਕਦੇ ਆ ਲੰਗਰ। ਉੱਧਰ ਆ ਲੰਗਰ ਹਾਲ, ਇੱਧਰ ਆ ਗਏ ਆਪਾਂ ਹੁਣ ਲੰਗਰ ਹਾਲ ਚ। ਪ੍ਰਸ਼ਾਦਾ ਚੱਲਦਾ। ਇੱਧਰ ਮਿਲਣਗੇ ਬਰਤਨ ਜੀ ਆਪਾਂ ਨੂੰ। ਲੰਗਰ ਹਾਲ ਦਾ ਵੀ ਕੰਮ ਚੱਲਦਾ, ਇੱਧਰ ਟਾਈਲਾਂ ਲੱਗ ਗਈਆਂ, ਨਵਾਂ ਇੱਧਰ ਜੋੜਿਆ ਜੀ ਪਿੱਛੇ ਲੰਗਰ ਹਾਲ ਵਧਾਇਆ ਸੰਗਤ ਦੇ। ਲਿਆਓ ਜੀ, ਵਾਰ ਖਾਲਸਾ ਵਾਹਿਗੁਰੂ ਫਤਿਹ। ਆ ਲੈ ਕੇ ਬਰਤਨ ਹੁਣ ਛਕਦੇ ਆ ਲੰਗਰ ਜੀ। ਤਾਂ ਬਾਬਾ ਜੀ ਵੱਲੋਂ ਕਰੀ ਜਾਂਦੀ ਸੇਵਾ ਜੀ। ਲਓ ਜੀ, ਆਪਾਂ ਆ ਗਏ ਲੰਗਰ ਹਾਲ ਚ। ਛਕਦੇ ਆਪਾਂ ਲੰਗਰ ਜੀ। ਉਹ ਆਪਣੇ ਜੋਧਾ ਜੀ ਲੰਗਰ ਛਕ ਰਹੇ ਆ ਜੀ। ਆ ਗਿਆ ਲੰਗਰ ਹਾਲ, ਛਕਦੇ ਆਪਾਂ ਵੀ ਪ੍ਰਸ਼ਾਦਾ ਜੀ। ਲੰਗਰ ਹਾਲ ਦੇ ਨਾਲੇ ਜੀ ਇੱਧਰ ਭਾਂਡੇ ਦੀ ਸੇਵਾ ਹੈ ਜੀ, ਨਾਲੇ ਇੱਧਰ ਹਾਲ ਬਣੇ ਹੋਇਆ, ਉਹ ਰੋਟੀਆਂ ਬਣਾਉਣ ਵਾਲੀ ਮਸ਼ੀਨ ਵੀ ਹੈ ਜੀ। ਜਦੋਂ ਜ਼ਿਆਦਾ ਸੰਗਤ ਹੋ ਜਾਂਦੀ ਹੈ, ਉੱਧਰ ਬੀਬੀਆਂ ਵੱਲੋਂ ਵੀ ਪ੍ਰਸ਼ਾਦਾ ਬਣਾਇਆ ਜਾਂਦਾ। ਇੱਧਰ ਵੀ ਇਮਾਰਤ ਬਣੀ ਵੀ ਆ, ਆਹ ਸ਼ੈੱਡ ਪਾਇਆ ਹੋਇਆ, ਇੱਧਰ ਭਾਂਡਿਆਂ ਦੀ ਸੇਵਾ ਕੀਤੀ ਜਾਂਦੀ ਹੈ, ਨਾਲੇ ਆਪਣਾ ਲੰਗਰ ਹਾਲ। ਪੂਰਾ ਪ੍ਰਬੰਧ ਹੈ ਜੀ ਲੰਗਰ ਪਾਣੀ ਦਾ, ਨਾਲ ਲੱਸੀ ਦਾ ਵੀ ਲੰਗਰ ਚੱਲ ਰਿਹਾ ਜੀ। ਤੇ ਚੱਲਦੇ ਹਾਂ ਹੁਣ ਆਪਾਂ ਬਾਹਰ ਜੀ, ਦੇਖਦੇ ਹਾਂ ਬਾਹਰ ਦਾ ਜੋ ਵੀ ਰੌਣਕ ਮੇਲਾ, ਦੁਕਾਨਾਂ ਸਜੀਆਂ ਹੋਈਆਂ ਦਿਖਾਉਂਦੇ ਆ ਵੀ ਤੁਹਾਨੂੰ।
ਵਾਹਿਗੁਰੂ ਪ੍ਰਸਾਦਾ ਜੀ।
ਵਾਹਿਗੁਰੂ। ਇੱਧਰ ਚਾਹ ਦੇ ਲੰਗਰ ਚੱਲਦੇ ਆ ਜੀ, ਚਾਹ ਛਕੋ ਨਾਲੇ ਪ੍ਰਸ਼ਾਦਾ ਜੀ। ਤੇ ਸੰਗਤ ਹੁਣ ਵੱਧ ਰਹੀ ਹੈ ਜੀ, ਦਿਖਾਉਂਦੇ ਅੱਗੇ। ਚੱਲਦੇ ਹਾਂ ਹੁਣ ਬਾਹਰ ਗੱਡੀ ਕਿੰਨੀ ਨੂੰ ਜੀ। ਹਾਂਜੀ, ਪਾਈਏ ਚੱਲੇ ਫਿਰ, ਚੱਲੀਏ ਜੀ। ਛਕ ਲਿਆ ਪ੍ਰਸ਼ਾਦਾ, ਓਕੇ ਆ, ਠੀਕ ਹੈ ਜੀ। ਕਰ ਲਏ ਦਰਸ਼ਨ ਜੀ। ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ। ਸੰਗਤਾਂ ਵੱਧ ਚੜ੍ਹ ਕੇ ਹਾਜ਼ਰੀਆਂ ਲਵਾ ਰਹੀਆਂ ਜੀ।
ਤੇ ਸੰਗਤਾਂ ਆ ਰਹੀਆਂ ਜੀ ਇੱਧਰ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਆਪਾਂ ਤੁਹਾਨੂੰ ਸਾਰੇ ਗੁਰੂ ਦੇ ਦਰਬਾਰ ਦੇ ਦਰਸ਼ਨ ਕਰਾਤੇ ਜੀ। ਤੇ ਆਹ ਦੇਖੋ ਜੀ, ਇਹ ਆ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ। ਤੇ ਬਾਕੀ ਕੰਮ ਹਨਾ ਚੱਲੀ ਜਾਂਦਾ ਜੀ। ਤੇ ਹੁਣ ਚੱਲਦੇ ਹੁਣ ਬਾਹਰ ਵੱਲ ਆਪਾਂ ਜਾ ਰਹੇ ਹਾਂ ਜੀ। ਲਓ ਜੀ ਸੰਗਤੋ, ਚੱਲਦੇ ਹੁਣ ਬਾਹਰ ਵੱਲ ਆ ਗਏ ਆਪਾਂ। ਸੰਗਤਾਂ ਪਹੁੰਚ ਰਹੀਆਂ। ਬੇਰ ਤਾਂ ਨੀ ਲੈਣੇ, ਬੇਰਾਂ ਦਾ ਲੱਗਿਆ ਵਾ, ਬਾਈ ਨੇ ਲਾਈ ਵੀ ਬੇਰ। ਉਹ ਮੋਗੇ ਵਾਲੇ ਰੋਡ ਪਰ, ਫਿਰੋਜ਼ਪੁਰ ਵਾਲੇ ਰੋਡ ਪਰ ਬਹੁਤ ਆ ਬੇਰ ਵਾਲੇ ਉਹ, ਪਰ ਉੱਧਰ ਬੇਰੀਆਂ ਜ਼ਿਆਦਾ। ਬਹੁਤ ਦੂਰ ਤੱਕ ਮਾਰਕੀਟ ਆ ਜੀ ਇਹ, ਤੇ ਵਧੀਆ ਮਾਰਕੀਟ ਵੀ ਰੋਜ਼ਗਾਰ ਬਣ ਗਿਆ ਜੀ। ਬਹੁਤ ਘਰਾਂ ਦੀ ਰੋਟੀ ਚੱਲਦੀ ਹੈ ਜੀ। ਮਹਾਰਾਜ ਆਪੇ ਆ ਦੇਣ ਵਾਲਾ। ਇੱਧਰ ਵੀ ਪਾਰਕਿੰਗ ਆ, ਪਾਰਕਿੰਗਾਂ ਬਹੁਤ ਆ ਜੀ। ਕਈ ਭਰਾਵਾਂ ਨੇ ਮੈਨੂੰ ਲੱਗਦੀ ਆਪਣੇ ਖੇਤਾਂ ਦੀਆਂ ਪਾਰਕਿੰਗਾਂ ਬਣਾਤੀਆਂ ਹੁਣ ਜਿਉਂ ਜਿਉਂ ਸੰਗਤ ਵੱਧਦੀ ਹੈ। ਤੇ ਮਾਤਾ ਨੂੰ ਵੀ ਦੋ ਕੋਈ ਤਿਲ ਫੁੱਲ ਭੇਟਾ ਹਾਂ ਲੈ ਮਾਤਾ। ਇੱਧਰ ਵੀ ਪਾਰਕਿੰਗ ਆ। ਗੁਰੂ ਮਹਾਰਾਜ। ਉਹ ਖੜੀ ਆ ਆਪਣੀ ਗੱਡੀ, ਆਪਾਂ ਚੱਲਦੇ ਹਾਂ ਗੱਡੀ ਕੋਲ ਉੱਧਰ। ਬਾਕੀ ਤੁਹਾਨੂੰ ਦੱਸਦੇ ਹਾਂ ਅਸੀਂ ਕਿਹੜੇ ਰਸਤੇ ਆਏ, ਕਿਹੜੇ ਰਸਤੇ ਤੁਸੀਂ ਆਉਣਾ। ਰੋਪੜ ਚਮਕੌਰ ਸਾਹਿਬ ਵਾਲੀਆਂ ਸੰਗਤਾਂ ਵਾਸਤੇ ਅਸੀਂ ਦੱਸਾਂਗੇ ਵੀ ਕਿਹੜੇ ਰਾਹ ਨੂੰ ਠੀਕ ਰਹੂਗਾ। ਅਸੀਂ ਥੋੜ੍ਹਾ ਜਿਹਾ ਮੈਪ ਰਾਹੀਂ, ਸਾਨੂੰ ਮੈਪ ਨੇ ਗਲਤ ਪਾਤਾ ਹੈ ਜੋਤ, ਆਪਾਂ ਨੂੰ ਅੱਜ ਥੋੜ੍ਹਾ ਜਿਹਾ ਗਲਤ ਪਾਤਾ ਹੈਪੀ ਹੈ ਮੈਪ ਨੇ। ਹਾਂ, ਆਪਾਂ ਹੁਣ ਤਾਂ ਅਸੀਂ ਦੇਖਦੇ ਹਾਂ ਵੀ ਕਿਹੜਾ ਰਸਤਾ ਸਾਨੂੰ ਠੀਕ ਆ, ਉਹ ਤੁਹਾਡੇ ਰਸਤੇ ਦੀ ਜਾਣਕਾਰੀ ਆਪਾਂ ਦੇਵਾਂਗੇ ਜੀ। ਆਹ ਦੇਖੋ, ਬੀਬੀਆਂ ਵੱਲੋਂ ਪ੍ਰਸ਼ਾਦ ਵੱਟਿਆ ਜਾਂਦਾ ਨਾਲ ਦੀ ਨਾਲ, ਉਰੇ ਆਪਾਂ ਆ ਕੇ ਲੈ ਸਕਦੇ ਆ ਤੇ ਪ੍ਰਸ਼ਾਦ ਅੰਦਰ ਚੜਾਵਾ ਚੜਾ ਸਕਦੇ ਆ। ਇੱਧਰ ਆ ਜਿੱਥੇ ਆਪਾਂ ਹਨਾ ਬਾਹਰ ਲੰਗਰ ਦੇ ਨਾਲ ਜੀ ਬਰਤਨ ਸੇਵਾ ਕਰਦੇ ਤੇ ਇੱਧਰ ਨੂੰ ਵੀ ਦਰਵਾਜ਼ਾ ਜਾਂਦਾ। ਸਾਰੇ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਤੇ ਜੀ। ਇਹ ਆ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਬਰਨਾਲਾ, ਧੌਲਾ ਪਿੰਡ ਦੇ ਨਾਲ। ਹਾਂਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ ਅੜੀਸਰ ਤੋਂ, ਚਾਲੇ ਪਾਏ ਵੇ ਜੀ ਹੁਣ ਘਰ ਨੂੰ ਵਾਪਸੀ। ਤੇ ਆਪਾਂ ਲੁਧਿਆਣੇ ਵਾਲੇ ਰੋਡ ਉੱਤੇ ਪਏ ਵੇ ਆ। ਜੇ ਕਿਸੇ ਨੇ ਆਉਣਾ ਜਾਣੀ ਰੋਪੜ ਤੋਂ, ਚਮਕੌਰ ਸਾਹਿਬ ਤੋਂ ਸਿੱਧਾ ਲੁਧਿਆਣੇ, ਲੁਧਿਆਣੇ ਤੋਂ ਬਰਨਾਲਾ, ਬਰਨਾਲੇ ਤੋਂ ਆਪਾਂ ਨੇੜੇ ਹੀ ਪੈ ਜਾਂਦਾ ਜੀ ਅੜੀਸਰ, ਤੇ ਸਿੱਧਾ ਬਾਈਪਾਸ ਜਾਂਦਾ। ਤੇ ਜੇ ਮੈਪ ਰਾਹੀਂ ਆਉਂਦੇ ਤੇ ਮੈਪ ਪਿੰਡਾਂ 'ਚ ਨੂੰ ਪਾ ਦਿੰਦਾ, ਪਿੰਡਾਂ 'ਚ ਨੂੰ ਜਾਣੀ ਫਿਰ ਤੁਹਾਨੂੰ ਪਤਾ ਹੀ ਆ ਬਹੁਤ ਸਾਰੇ ਪਿੰਡ ਆਉਂਦੇ ਆ ਤੇ ਆਪਾਂ ਨੂੰ ਉਲਝਣਬਾਜ਼ੀ ਪੈਂਦੀ ਆ। ਸਿੱਧਾ ਤੁਸੀਂ ਲੁਧਿਆਣੇ ਤੋਂ ਬਾਈਪਾਸ ਰੋਡ ਆਇਓ ਜੀ ਤੇ ਗੁਰੂ ਘਰ ਦੇ ਦਰਸ਼ਨ ਕਰਿਓ ਜੀ। ਮਿਲਦੇ ਆ ਨਵੇਂ ਬਲੌਗ 'ਚ ਜੀ। ਆਪਣੇ ਚੈਨਲ ਨੂੰ ਜਿਹਨੇ ਨੇ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਨਵੇਂ ਬਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।